ਨਮਸਕਾਰ ਦੋਸਤੋ, N89 PUNJAB NEWS ਵਿੱਚ ਤੁਹਾਡਾ ਸਵਾਗਤ ਹੈ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਸ਼ਿਵ ਸੈਨਾ ਵੱਲੋਂ ਜਿਹੜਾ ਗੰਦਾ ਇਹ ਠੇਕਾ ਪੈਂਦਾ, ਉਹਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਹੈ। 20 ਤਰੀਕ ਨੂੰ ਜਿਹੜੀ ਮੀਟਿੰਗ ਕੀਤੀ ਗਈ ਸੀ, ਕੁਝ ਦਿਨ ਦਾ ਟਾਈਮ ਦਿੱਤਾ, ਜੋ ਇਹਨਾਂ ਨੇ 15 ਦਿਨ ਦਾ ਟਾਈਮ ਦਿੱਤਾ ਸੀ, ਜਿਹੜਾ 4 ਤਰੀਕ ਨੂੰ ਪੂਰਾ ਹੋ ਗਿਆ, ਅੱਜ 5 ਤਰੀਕ ਹੈ। ਦੇਖਦੇ ਹੋ ਕਿ ਕਿੱਦਾਂ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਪਏ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਕਾਫੀ ਵਾਰੀ ਪ੍ਰਸ਼ਾਸਨ ਨੇ ਬੇਨਤੀ ਵੀ ਕੀਤੀ ਸੀ, ਲੇਕਿਨ ਪ੍ਰਸ਼ਾਸਨ ਨੇ ਵੀ ਕੋਈ ਵੀ ਗੱਲ ਨਹੀਂ ਸੁਣੀ, ਜਿਹਦੇ ਚੱਲਦੇ ਅੱਜ ਉਹ ਸਾਰੇ ਆਗੂ ਇਕੱਠੇ ਹੋ ਗਏ, ਸਨਾਤਨ ਧਰਮ ਇਕੱਠਾ ਹੋ ਕੇ ਧਰਨਾ ਦੇ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਹੋ ਰਹੀ ਹੈ। ਕੀ ਕਹਿਣਾ ਹੈਗਾ ਸਰ? ਕੀ ਨਾਮ ਆਪਣਾ?
ਰਵੀ ਸ਼ਰਮਾ ਮੇਰਾ ਨਾਮ ਜੀ।
ਸਰ, ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਗੰਦਾ ਤੇ ਠੇਕਾ ਹੈ, ਸਾਹਮਣੇ ਮੰਦਿਰ ਪੈਂਦਾ ਹੈ। ਅੱਜ ਫਿਰ ਇਕੱਠੇ ਹੋ ਕੇ ਧਰਨਾ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਸ਼ਿਵ ਸੈਨਾ ਹਰ ਇੱਕ ਲੜਾਈ ਜਿਹੜੀ ਆ ਉਹ ਇਕੱਲੀ ਇਕੱਲੀ ਲੜਦੀ ਆਈ ਆ, ਲੇਕਿਨ ਬੜੇ ਖੁਸ਼ੀ ਦੀ ਗੱਲ ਹੈ ਕਿ ਇਸ ਬੈਨਰ ਨੇ ਸਾਰੇ ਸ਼ਿਵ ਸੈਨਾ ਨੂੰ ਇਕੱਠਾ ਕੀਤਾ। ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਜਿਹੜੀ ਆ ਉਹਦਾ ਗਠਨ ਕੀਤਾ ਗਿਆ। ਹਰ ਇੱਕ ਜਿੱਥੇ ਹਿੰਦੂ ਜਥੇਬੰਦੀ ਨੇ ਇਹਦਾ ਸਮਰਥਨ ਕੀਤਾ। ਉਹਦੇ 'ਚ ਅਸੀਂ ਨਰੋਤਮ ਮਹਾਰਾਜ ਜੀ ਨੂੰ ਪ੍ਰਧਾਨ ਬਣਾਇਆ ਸੀ ਔਰ ਮੈਨੂੰ ਦਾਸ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਇਸ ਬੈਨਰ ਦੇ ਥੱਲੇ ਦੋ ਮੀਟਿੰਗਾਂ ਜਿਹੜੀਆਂ ਸਾਡੀ ਸਿਸਟਮ ਦੇ ਨਾਲ ਹੋਈਆਂ, ਲੇਕਿਨ ਹੈਰਾਨ ਕਰਨ ਯੋਗ ਗੱਲ ਹੈ ਕਿ ਐਕਸਾਈਜ਼ ਵਿਭਾਗ ਜੋ ਕਿ ਸਿਰਫ ਇਸ ਕਾਰਨ ਬਣਾਇਆ ਗਿਆ ਕਿ ਸ਼ਰਾਬ ਕਾਰੋਬਾਰੀ ਆਪਣੀ ਮਨਮਰਜ਼ੀ ਨਾ ਕਰਨ ਔਰ ਸਮਾਜ 'ਚ ਗਲਤ ਮੈਸੇਜ ਨਾ ਦੇ, ਲੇਕਿਨ ਇਹਦੇ ਵਿਪਰੀਤ ਐਕਸਾਈਜ਼ ਡਿਪਾਰਟਮੈਂਟ 'ਚ ਜਿਹੜੀ ਮੈਡਮ ਹੈ ਉਹ ਇਹ ਗੱਲ ਕਹਿੰਦੀ ਹੈ ਕਿ ਸ਼ਰਾਬ ਮਾਫੀਆ ਨੇ ਪੈਸੇ ਬਹੁਤ ਖਰਚੇ ਆ। ਉਹਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਕਿ ਕਿੱਥੇ ਕੀ ਹੋ ਰਿਹਾ। ਇੱਥੇ ਤੁਸੀਂ ਅਗਰ ਨਜ਼ਰ ਮਾਰੋ ਤੇ 10 ਫੁੱਟ ਦੀ ਦੂਰੀ ਉੱਤੇ ਠੇਕਾ ਖੋਲ੍ਹਤਾ ਔਰ ਉਹ ਲਾਗੇ ਚਾਰ ਹਾਤੇ ਬਣਾਤੇ ਨੇ। ਇਹ ਹਾਤੇ ਚੋਰੀ ਛਿਪੇ ਮੀਟ ਦਾ ਸੇਵਨ ਕਰਾਉਂਦੇ ਨੇ ਔਰ ਸਰੇਆਮ ਦਾਰੂ ਪਿਲਾਉਂਦੇ ਆ। ਸਾਡੀ ਲੜਾਈ ਸਿਰਫ ਇੰਨੀ ਹੈ ਕਿ ਮੰਦਰ ਦੀ ਮਰਿਆਦਾ ਔਰ ਗਰਿਮਾ ਨੂੰ ਬਣਾਏ ਰੱਖਣ ਵਾਸਤੇ ਇਹ ਹਾਤਾ ਇੱਥੋਂ ਬੰਦ ਹੋਣ, ਸ਼ਰਾਬ ਦਾ ਕਾਰੋਬਾਰ ਬੰਦ ਹੋਵੇ, ਮੀਟ ਦਾ ਕਾਰੋਬਾਰ ਬੰਦ ਹੋਵੇ ਔਰ ਠੇਕਾ ਜਿਹੜਾ 500 ਮੀਟਰ ਜਿਹੜਾ ਬੰਦਾ ਇਹਦਾ ਅਕੋਰਡਿੰਗ ਟੂ ਗਵਰਨਮੈਂਟ ਗਾਈਡਲਾਈਨ ਉਹਦੇ ਅਕੋਰਡਿੰਗ ਖੋਲ੍ਹਿਆ ਜਾਏ। ਇੱਥੇ ਦੱਸ ਦਈਏ ਕਿ ਸਾਨੂੰ ਇਹ ਲੱਗਦਾ ਔਰ ਸਾਨੂੰ ਇਹ ਪਤਾ ਵੀ ਲੱਗਾ ਕਿ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਨ੍ਹਾਂ ਨੇ ਪੱਤੀ ਸ਼ਰਾਬ ਮਾਫੀਆ ਦੇ ਨਾਲ ਪਾਈ ਦੀ ਆ। ਇਸ ਕਾਰਨ ਉਹ ਕੋਈ ਵੀ ਸੁਣਵਾਈ ਜਿਹੜੀ ਆ ਕਿਸੇ ਤਰੀਕੇ ਦੀ ਨਹੀਂ ਹੁੰਦੀ।
ਅੱਜ ਮੌਕੇ ਤੇ ਪ੍ਰਸ਼ਾਸਨ ਨੇ ਪੁੱਜ ਕੇ ਕੋਈ ਸੂਈ ਲੈਣ ਦੀ ਗੱਲ ਕੀਤੀ ਜਾਂ ਕੋਈ ਆਸ਼ਵਾਸਨ ਦੇਣ ਦੀ ਗੱਲ ਕੀਤੀ ਤੁਹਾਡੇ ਨਾਲ?
ਦੇਖੋ, ਸਾਨੂੰ ਤੇ ਦੱਸਦੇ ਹੋਏ ਸ਼ਰਮ ਆ ਰਹੀ ਹੈ ਕਿ ਲੜਨ ਵਾਲੇ ਹਿੰਦੂ, ਜਿਹਨਾਂ ਖਿਲਾਫ ਲੜ ਰਹੇ ਉਹ ਵੀ ਹਿੰਦੂ, ਤੇ ਜਿਹੜੇ ਸਾਨੂੰ ਪੰਜਾਬੀ ਚ ਕਹੋ ਫੁੱਦੂ ਬਣਾਉਂਦੇ ਉਹ ਵੀ ਹਿੰਦੂ। ਇਹ ਦੁਰਭਾਗਿਆ ਪਠਾਨਕੋਟ ਦਾ ਕਿ ਐਸਾ ਗੰਦਾ ਸਿਸਟਮ ਜਿਹੜਾ ਉਹ ਪਠਾਨਕੋਟ ਦੇਖਣ ਨੂੰ ਮਿਲ ਰਿਹਾ, ਲੇਕਿਨ ਇਹਨਾਂ ਨੂੰ ਨਕੇਲ ਪਾਵਾਂਗੇ। ਅਸੀਂ ਸਲਾਹ ਕੀਤੀ ਹੈ ਕਿ ਇੱਕ ਰਿਟ ਪਟੀਸ਼ਨ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਦੇ ਬੈਨਰ ਦੇ ਥੱਲੇ ਇਹਨਾਂ ਸ਼ਰਾਬ ਮਾਫੀਆ ਨੂੰ, ਮੈਡਮ ਈਟੀਓ ਨੂੰ ਔਰ ਇਸ ਨਹਿਰੀ ਵਿਭਾਗ ਨੂੰ ਕੱਢਾਂਗੇ ਕਿ ਕਿਹੜੇ ਐਸੇ ਭੇਦ ਨੇ ਜਿਨ੍ਹਾਂ ਸਦਕੇ ਅਜੇ ਤੱਕ ਸੁਣਵਾਈ ਜਿਹੜੀ ਨਹੀਂ ਹੋਈ।
ਬਿਲਕੁਲ, ਸੰਜੀਵ ਜੀ ਸਾਡੇ ਨਾਲ ਜੁੜੇ ਗੱਲਬਾਤ ਕਰ। ਸੰਜੀਵ ਜੀ, ਕੀ ਕਹਿਣਾ ਚਾਹੋਗੇ? ਪਿਛਲੇ ਦਿਨੀ ਵੀ ਤੁਹਾਡੇ ਵੱਲੋਂ ਸੰਘਰਸ਼ ਕੀਤਾ ਗਿਆ ਸੀ ਕਿ ਜਿਹੜਾ ਠੇਕਾ ਚੁੱਕਿਆ ਜਾਏਗਾ, ਤੁਹਾਨੂੰ ਆਸ਼ਵਾਸਨ ਵੀ ਦਿੱਤਾ ਗਿਆ ਸੀ। ਅੱਜ ਧਰਨਾ ਦਾ ਦੇਣ ਦਾ ਕੀ ਕਾਰਨ ਹੈ?
ਦੇਖੋ, ਸਾਡੀ ਲੜਾਈ ਸ਼ੁਰੂ ਤੋਂ ਜਾਰੀ ਹੈ ਔਰ ਜਾਰੀ ਰਹੇਗੀ ਉਦੋਂ ਤੱਕ ਜਦੋਂ ਤੱਕ ਅਸੀਂ ਵਿਜੇ ਪ੍ਰਾਪਤ ਨਹੀਂ ਕਰਦੇ, ਅਸੀਂ ਇਹਨਾਂ ਨਜਾਇਜ਼ ਕੰਮਾਂ ਨੂੰ ਬੰਦ ਨਹੀਂ ਕਰਵਾਉਂਦੇ। ਜੇਕਰ ਗੱਲ ਕਰੀਏ ਲੜਾਈ ਦੀ, ਲੜਾਈ ਸਾਡੀ ਉਦੋਂ ਹੀ ਸਟਾਰਟ ਹੋ ਗਈ ਜਦੋਂ ਇਹਨਾਂ ਨੇ ਹਾਈਵੇ ਪਰ ਆਮਨੇ ਸਾਹਮਣੇ ਸ਼ਰਾਬ ਦੇ ਠੇਕੇ ਖੋਲ੍ਹੇ, ਇਹਨਾਂ ਨੇ ਮੰਦਿਰ, ਸਕੂਲ, ਕਾਲਜ, ਗੁਰਦੁਆਰਿਆਂ ਲਾਗੇ ਠੇਕੇ ਖੋਲ੍ਹੇ, ਇਹਨਾਂ ਨੇ ਉਹਨਾਂ ਚੀਜ਼ਾਂ ਲਾਗੇ ਠੇਕੇ ਖੋਲ੍ਹੇ ਜਿੱਥੇ ਆਉਣ ਵਾਲੀ ਜਨਤਾ ਨੂੰ ਹਮੇਸ਼ਾ ਪਰੇਸ਼ਾਨੀ ਹੋ ਰਹੀ ਹੈ। ਜੇ ਗੱਲ ਕਰੀਏ ਗੰਦਾ ਲਾੜੀ ਦੀ, ਸਾਡੇ ਮੰਦਿਰ ਦੇ ਸਾਹਮਣੇ ਠੇਕਾ ਖੋਲ੍ਹਿਆ ਗਿਆ। ਜੇ ਗੱਲ ਕਰੀਏ ਟੈਂਪੂ ਸਟੈਂਡ ਦੀ, ਸਕੂਲ, ਕਾਲਜ, ਮੰਦਿਰ, ਗੁਰਦੁਆਰੇ ਲਾਗੇ ਠੇਕਾ ਖੋਲ੍ਹਿਆ ਗਿਆ। ਜੇ ਗੱਲ ਕਰੀਏ ਪੁਲ ਨੰਬਰ 5 ਦੀ, ਤੇ ਉਹਦੇ ਮੰਦਿਰ ਦੇ ਲਾਗੇ ਠੇਕਾ ਖੋਲ੍ਹਿਆ ਗਿਆ। ਜਦ ਕਿ ਜੇ ਸੋਚਿਆ ਜਾਏ ਲਗਾਤਾਰ ਹਿੰਦੂ ਸਮਾਜ ਉੱਪਰ ਪ੍ਰਹਾਰ, ਪਰ ਹੁਣ ਸਹਿਣੇ ਨਹੀਂ ਅਸੀਂ। ਹੁੱਕ ਐਂਡ ਕਰੁੱਕ, ਇਹਨਾਂ ਨੂੰ ਠੋਕਾਂਗੇ, ਇਹਨਾਂ ਐਕਸਾਈਜ਼ ਵਿਭਾਗ ਨੂੰ ਵੀ ਠੋਕਾਂਗੇ। ਇਹ ਜਿਹੜੇ ਠੇਕੇਦਾਰ ਸ਼ਰਾਬ ਦੇ ਜਿਹੜੇ ਸਾਨੂੰ ਸੁਨੇਹਾ ਭੇਜਦੇ ਆ ਕਿ ਜੇ ਗੰਦਾ ਲਾੜੀ ਠੇਕੇ ਉੱਥੇ ਪ੍ਰਦਰਸ਼ਨ ਹੋਇਆ, ਕੋਈ ਵੀ ਖੜਾਕ ਹੋ ਸਕਦਾ। ਮੈਂ ਚੇਤਾਵਨੀ ਦੇਣਾ ਚਾਹੁੰਦਾ, ਖੜਾਕ ਕਰਨ ਵਾਲੇ ਆਵੋ, ਅਸੀਂ ਖੜੇ ਹਾਂ ਇੱਥੇ। ਅਸੀਂ ਪ੍ਰਸ਼ਾਸਨ ਦੀ ਮਦਦ ਨਹੀਂ ਲੈਣਾ ਚਾਹੁੰਦੇ, ਅਸੀਂ ਕਹਿੰਦੇ ਆਓ ਖੜਾਕ ਕਰੋ। ਅਸੀਂ ਹਿੰਦੂ ਧਰਮ ਦੀ ਲੜਾਈ ਲੜ ਰਹੇ ਹਾਂ, ਅਸੀਂ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ। ਉਹ ਹਿੰਦੂ ਪਤਾ ਨਹੀਂ ਕਿਹੜੇ ਜਿਹੜੇ ਦੁਬਕੇ ਪਿੱਛੇ ਲੁਕੇ ਹੋਣਗੇ, ਪਰ ਅਸੀਂ ਉਹ ਹਿੰਦੂ ਆ, ਸਾਡੇ ਉਹ ਜਨੂਨ ਹੈ, ਅਸੀਂ ਨਜਾਇਜ਼ ਨੂੰ ਨਜਾਇਜ਼ ਕਹਿਣਾ ਜਾਣਦੇ ਹਾਂ। ਔਰ ਸਾਡਾ ਜਿਹੜਾ ਸੰਘਰਸ਼ ਹੈਗਾ ਲਾਸਟ ਤੱਕ ਚੱਲੇਗਾ। ਮਰ ਜਾਈਏ ਕੋਈ ਗਮ ਨਹੀਂ, ਪਰ ਮਰਨ ਤੋਂ ਬਾਅਦ ਵੀ ਲੋਕੀ ਯਾਦ ਕਰਨਗੇ, ਇਹਨਾਂ ਨੇ ਕੋਈ ਧਰਮ ਦੀ ਲੜਾਈ ਲੜੀ ਸੀ, ਤਾਂ ਕਰਕੇ ਮਰੇ ਨਹੀਂ, ਸ਼ਹੀਦ ਹੋ ਗਏ ਨਾ। ਸ਼ਹੀਦ ਚੰਦ ਲੋਕ ਹੁੰਦੇ ਆ, ਅਸੀਂ ਚਾਹੁੰਦੇ ਹਾਂ ਸ਼ਹੀਦਾਂ ਸਾਡਾ ਹੀ ਨਾਂ ਹੈ ਜੀ। ਪਰ ਲੜਾਈ ਜਿਹੜੀ ਐਕਸਾਈਜ਼ ਵਿਭਾਗ ਦੇ ਔਰ ਠੇਕਿਆਂ ਦੇ ਖਿਲਾਫ ਹੈ, ਇਹ ਜੰਗ ਜਾਰੀ ਥੀ, ਜਾਰੀ ਹੈ ਔਰ ਜਾਰੀ ਰਹੇਗੀ।
ਜਾਂ ਅਗਰ ਠੇਕਾ ਨਹੀਂ ਬੰਦ ਕੀਤਾ ਜਾਂਦਾ ਤੇ ਤੁਹਾਡੇ ਵੱਲੋਂ ਅਗਲੀ ਰਾਜਨੀਤੀ ਕੀ ਰਹੇਗੀ?
ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਨੇ ਇੱਕ ਬੈਨਰ ਥੱਲੇ ਜਿਹੜੇ ਹਿੰਦੂ ਜੁੜੇ ਆ, ਉਹਦੇ ਵਿੱਚ ਜ਼ਿਆਦਾਤਰ ਸ਼ਿਵ ਸੈਨਾ ਹੈਗੀ ਆ ਔਰ ਇਤਿਹਾਸ ਗਵਾਹ ਹੈ, ਸ਼ਿਵ ਸੈਨਾ ਜ਼ਿਆਦਾ ਦੇਰ ਤੱਕ ਨਹੀਂ ਚੁੱਪ ਰਹਿ ਸਕਦੀ। ਕਿਤੇ ਨਾ ਕਿਤੇ ਆ ਕੇ ਉਹਨਾਂ ਜ਼ਿਲ੍ਹੇ ਉਬਾਲ ਆਇਆ, ਪ੍ਰਸ਼ਾਸਨ ਨੂੰ ਵੀ ਦੱਸਾਂਗੇ ਕਿ ਤੁਹਾਡੇ ਚੁੱਪ ਰਹਿਣ ਵਿੱਚ ਕਿਤੇ ਨਾ ਕਿਤੇ ਤੁਹਾਡੀ ਨਾਕਾਮੀ ਹੋ ਸਕਦੀ ਹੈ, ਸਾਡੇ ਬੋਲਣ ਵਿੱਚ ਕਿਤੇ ਨਾ ਕਿਤੇ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ। ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਜਾਣਦੇ ਹੀ ਜਾਣਦੇ ਹਾਂ, ਜਾਣਦੇ ਰਵਾਂਗੇ।
ਬਿਲਕੁਲ। ਦੇਖ ਸਕਦੇ ਨਰੋਤਮ ਜੀ ਵੀ ਸਾਡੇ ਨਾਲ ਜੁੜੇ, ਗੱਲਬਾਤ ਕਰਾਂਗੇ। ਸਰ, ਤੁਹਾਡੇ ਸਿਰ ਤੇ ਸਿਹਰਾ ਬੰਨ੍ਹਿਆ ਗਿਆ ਸੀ ਕਿ ਜੋ ਵੀ ਕਰੋਗੇ ਤੁਸੀਂ ਕਰੋਗੇ, ਮੀਟਿੰਗਾਂ ਵੀ ਕੀਤੀਆਂ ਗਈਆਂ ਸੀ, ਕਿਵੇਂ ਦੇਖਦੇ ਹੋ ਅੱਜ ਅਗਲਾ ਧਰਨਾ ਦੇਣਾ ਪੈ ਰਿਹਾ?
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਇਹ ਲੜਾਈ ਅੱਜ ਸ਼ੁਰੂ ਨਹੀਂ ਹੋਈ, ਇਹ ਅੱਜ ਤੋਂ 8 ਮਹੀਨੇ ਪਹਿਲਾਂ ਤੋਂ ਲੜਾਈ ਚਲੀ ਜਾ ਰਹੀ ਹੈ। ਉਹਦਾ ਕਾਰਨ ਕੀ ਹੈ? ਮਾਧੋਪੁਰ ਤੋਂ ਸਾਡੀ ਇਹ ਲੜਾਈ ਸ਼ੁਰੂ ਹੋਈ ਸੀ, ਜਿਹੜੇ ਹਾਈਵੇ ਤੇ ਠੇਕੇ ਖੁੱਲ੍ਹੇ ਆ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਚੇਤਾਇਆ ਕਿ ਜਿਹੜੀ ਤੁਹਾਡੀ ਗਾਈਡਲਾਈਨਸ, ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ ਕਿ ਹਾਈਵੇ ਤੋਂ 500 ਮੀਟਰ ਦਾ ਗੈਪ ਹੋਣਾ ਚਾਹੀਦਾ, ਉਸ ਚੀਜ਼ ਨੂੰ ਲੈ ਕੇ ਅਸੀਂ ਬਾਰ-ਬਾਰ ਚਿੱਠੀਆਂ ਵੀ ਕੱਢੀਆਂ। ਅਸੀਂ ਏਟੀਸੀ ਸਾਹਿਬ ਨੂੰ ਵੀ ਚਿੱਠੀ ਕੱਢੀ ਹੈ, ਉਹਦੇ ਵਿੱਚ ਸਾਨੂੰ ਸਿਰਫ ਖਾਲੀ ਆਸ਼ਵਾਸਨ ਦਿੱਤੇ ਜਾ ਰਹੇ ਨੇ। ਅਸੀਂ ਇਹ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਐਕਸਾਈਜ਼ ਵਿਭਾਗ ਇਸ ਚੀਜ਼ ਨੂੰ ਲਾਈਟ ਕਿਉਂ ਲੈ ਰਿਹਾ ਹੈ? ਦੇਖਣ ਚ ਆਇਆ ਕਿ ਐਕਸਾਈਜ਼ ਵਿਭਾਗ ਦੇ ਵਿੱਚ ਜਿਹੜੇ ਇੱਥੋਂ ਦੇ ਇੰਚਾਰਜ ਨੇ, ਉਹੀ ਹੀ ਸ਼ਰਾਬ ਦੇ ਠੇਕੇਦਾਰਾਂ ਨਾਲ ਮਿਲੇ ਦੇ ਆ। ਉਹਨਾਂ ਨੇ ਉਸ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਪੱਤੀਆਂ ਪਾਈ ਦੀਆਂ ਨੇ। ਉਹ ਕਿਉਂ ਉਹਨਾਂ ਨੂੰ ਕਹਿਣਗੇ ਤੁਸੀਂ ਆਉਂ ਕਰੋ, ਆਉਂ ਕਰੋ? ਸਾਡੀ ਫੋਨ ਤੇ ਗੱਲ ਹੋਈ ਈਟੀਓ ਮੈਡਮ ਨਾਲ, ਉਹ ਕਹਿੰਦੀ ਹੈ ਕਿ ਪ੍ਰਧਾਨ ਜੀ, ਠੇਕੇਦਾਰਾਂ ਨੇ ਇਹ ਠੇਕਾ ਲੈਣ ਵਾਸਤੇ ਸਰਕਾਰ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ ਆ, ਅਸੀਂ ਉਹ ਪੈਸੇ ਪੂਰੇ ਕਰਵਾਣੇ ਆ। ਅਰੇ, ਉਹ ਪੈਸੇ ਪੂਰੇ ਕਰਵਾਓ ਤੁਸੀਂ, ਅਸੀਂ ਨਹੀਂ ਕਹਿੰਦੇ। ਤੁਸੀਂ ਕੌਣ ਹੋ ਪੈਸੇ ਪੂਰੇ ਕਰਵਾਉਣ ਵਾਲੇ? ਉਹ ਠੇਕੇਦਾਰਾਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਪੈਸੇ ਇਨਵੈਸਟ ਕੀਤੇ, ਉਹਨਾਂ ਕੁਝ ਸੋਚ ਕੇ ਕੀਤੇ ਆ। ਤੁਹਾਡਾ ਕੰਮ ਹੈ ਜੋ ਵੀ ਸਰਕਾਰ ਦੀ, ਜੋ ਨਿਆਲੇ ਦੀ ਗਾਈਡਲਾਈਨਸ ਨੇ, ਉਹਦੇ ਮੁਤਾਬਕ ਕੰਮ ਕਰੋ। ਇਹ ਹੁਣ ਅਸੀਂ ਜਿਹੜਾ ਉਸ ਮੁਹਿੰਮ ਨੂੰ ਲਿਆਂਦਾ ਹੈ ਗੰਦਲ ਲਾੜੀ ਮੋੜ ਤੇ, ਠੇਕਾ ਬਿਲਕੁਲ 10 ਮੀਟਰ ਦੀ ਦੂਰੀ ਤੇ ਨਹੀਂ ਹੈ। ਅਸੀਂ ਬਾਰ-ਬਾਰ ਡੀਸੀ ਸਾਹਿਬ ਨੂੰ ਵੀ ਚੇਤਾਇਆ, ਸਾਰਿਆਂ ਨੂੰ ਬਾਰ-ਬਾਰ ਚਿੱਠੀਆਂ ਵੀ ਦਿੱਤੀਆਂ, ਮੈਮੋਰੰਡਮ ਦੇਣ ਦੇ ਬਾਅਦ ਰਿਜ਼ਲਟ ਜ਼ੀਰੋ। ਅਸੀਂ ਡੀਸੀ ਸਾਹਿਬ ਨੂੰ ਪਿਛਲੇ 15 ਦਿਨ ਪਹਿਲੇ ਮੰਗ ਪੱਤਰ ਦੇਣ ਤੋਂ ਬਾਅਦ ਆਪਾਂ ਇੱਕ ਚੀਜ਼ ਲਿਖੀ ਸੀ ਕਿ 15 ਦਿਨ ਤੋਂ ਬਾਅਦ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਜਿਹੜੀ ਹੈ, ਇੱਕ ਸੰਕੇਤਿਕ ਧਰਨਾ ਦੇਗੀ। ਅੱਜ ਸਨਾਤਨ ਧਰਮ ਜਿਹੜੀ ਸੰਘਰਸ਼ ਕਮੇਟੀ ਹੈ, ਉਹਦੇ ਵਿੱਚ ਵੱਖ-ਵੱਖ ਹਿੰਦੂ ਜਥੇਬੰਦੀਆਂ ਆਈਆਂ ਨੇ, ਸਿਰਫ ਆਪਣੇ ਦੋ-ਦੋ ਤਿੰਨ-ਤਿੰਨ ਬੰਦੇ ਲੈ ਕੇ, ਤਾਂ ਕਿ ਪ੍ਰਸ਼ਾਸਨ ਨੂੰ ਇਸ ਚੀਜ਼ ਬਾਰੇ ਯਾਦ ਦਿਲਾਇਆ ਜਾਏ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਅੱਜ 15 ਦਿਨ ਪੂਰੇ ਹੋ ਗਏ ਹੈ। ਅੱਜ ਅਸੀਂ ਸੰਕੇਤਿਕ ਧਰਨਾ ਦਿੱਤਾ ਹੈ। ਅਗਲਾ ਜੋ ਵੀ ਰਣਨੀਤੀ ਹੈ, ਤੁਹਾਨੂੰ ਬਹੁਤ ਜਲਦ ਜਿਹੜੀ ਹੈ ਪ੍ਰੈਸ ਦੇ ਮਾਧਿਅਮ ਰਾਹੀਂ ਕੱਲ ਪਰਸੋਂ ਤੱਕ ਪਤਾ ਲੱਗ ਜਾਏਗਾ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਧਰਨਾ ਦਿੱਤਾ ਜਾ ਰਿਹਾ?
ਸਨਾਤਨ ਧਰਮ ਜਿਹੜੀ ਕਮੇਟੀ ਬਣੀ ਹੈ, ਇਹ ਇਸ ਦਾ ਨਿਰਮਾਣ ਇੱਕ ਸ਼ਰਾਬ ਦੇ ਠੇਕੇ ਨੂੰ ਬੰਦ ਕਰਾਉਣ ਦੇ ਲਈ ਹੋਇਆ। ਬਹੁਤ ਸ਼ਰਮਨਾਕ ਗੱਲ ਹੈ ਕਿ ਇਸ ਇਲਾਕੇ ਦੇ ਲੋਕਾਂ ਨੂੰ ਇਸ ਕਮੇਟੀ ਦੇ ਬਣਨ ਤੋਂ ਪਹਿਲਾਂ ਖੁਦ ਹੀ ਉੱਠ ਕੇ ਇਸ ਠੇਕੇ ਨੂੰ ਤੋੜ ਦੇਣਾ ਚਾਹੀਦਾ ਸੀ, ਇਸ ਠੇਕੇ ਨੂੰ ਇੱਥੇ ਨਹੀਂ ਸੀ ਬਣਨ ਦੇਣਾ ਚਾਹੀਦਾ। ਲੇਕਿਨ ਪਤਾ ਨਹੀਂ ਹਿੰਦੂ ਧਰਮ ਨੂੰ, ਸਾਡੇ ਸਨਾਤਨੀਆਂ ਨੂੰ ਕੀ ਗੱਲ ਹੋ ਗਈ ਹੈ ਕਿ ਸਾਡਾ ਖੂਨ ਕਿਉਂ ਨਹੀਂ ਖੌਲਦਾ। ਇਹ ਪਠਾਨਕੋਟ ਤੋਂ ਆ ਕੇ ਰਵੀ ਜੀ, ਇਹ ਮਨਹਾਸ ਜੀ ਸੁਜਾਨਪੁਰ ਤੋਂ, ਇਹਨਾਂ ਸਾਰਿਆਂ ਨੇ ਜਦੋਂ ਦੇਖਿਆ ਕਿ ਮੰਦਰ ਦੇ ਇੱਕ ਰੋਡ ਦੇ ਉੱਤੇ ਮੰਦਰ, ਇੱਕ ਸਾਈਡ ਤੇ ਮੰਦਰ ਆ, ਦੂਸਰੀ ਸਾਈਡ ਤੇ ਠੇਕਾ ਖੁੱਲ ਗਿਆ, ਉੱਥੇ ਹਾਤੇ ਖੁੱਲ ਗਏ ਆ। ਇਹਨਾਂ ਨੂੰ ਜਦੋਂ ਪਤਾ ਲੱਗਾ, ਇਹਨਾਂ ਦਾ ਮਨ ਜਿਹੜਾ ਵਿਚਲਿਤ ਹੋਇਆ, ਇਹਨਾਂ ਨੇ ਇੱਕ ਕਮੇਟੀ ਬਣਾਈ। ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਾਡੇ ਪਠਾਨਕੋਟ ਜ਼ਿਲ੍ਹੇ ਦੀਆਂ, ਸ਼ਿਵ ਸੈਨਾ ਵੀ ਔਰ ਸਨਾਤਨ ਧਰਮ ਔਰ ਮੰਦਰਾਂ ਦੀਆਂ ਸਨਾਤਨੀ ਜਿੰਨੀਆਂ ਜਥੇਬੰਦੀਆਂ, ਉਹ ਇਹਨਾਂ ਦੇ ਨਾਲ ਸਪੋਰਟ 'ਚ ਖੜੀਆਂ ਔਰ ਇਹਨਾਂ ਦਾ ਜੋ ਵੀ ਨਿਰਣੇ ਹੋਏਗਾ, ਉਹ ਤੇ ਸਾਰਿਆਂ ਨੇ ਪੂਰਾ ਕਰਨਾ। ਔਰ ਖਾਸ ਕਰਕੇ ਜਿਹੜੀ ਪ੍ਰਸ਼ਾਸਨ ਹੈ, ਉਹਨੂੰ ਬਾਰ-ਬਾਰ ਇਹ ਚੇਤਾਵਨੀ ਦੇ ਰਹੇ ਆ ਪ੍ਰਸ਼ਾਸਨ ਨੂੰ, ਜਾਗ ਜਾਣਾ ਚਾਹੀਦਾ, ਨੀਂਦ ਤੋਂ ਜਾਗ ਜਾਣਾ ਚਾਹੀਦਾ। ਮੈਡਮ ਈਟੀਓ ਦਾ ਨਾਂ ਆ ਰਿਹਾ ਤੇ ਉਸ ਦੇ ਨਾਲ ਗੱਲ ਵੀ ਕੀਤੀ ਹੈ, ਉਹ ਕਹਿੰਦੀ ਹੈ ਮੈਂ ਪੈਸੇ ਪੂਰੇ ਕਰਾਣੇ ਆ। ਪੈਸੇ ਪੂਰੇ ਇਸ ਤਰ੍ਹਾਂ ਨਹੀਂ ਮੈਡਮ, ਜਦੋਂ ਇਹਨਾਂ ਨੇ ਠੇਕਾ ਲਿਆ ਸੀ, ਇਹਨਾਂ ਨੂੰ ਉਸ ਵੇਲੇ ਤੁਸੀਂ ਗਾਈਡਲਾਈਨ ਜਿਹੜੀਆਂ ਸੀ ਸਰਕਾਰ ਦੀਆਂ ਪੜ੍ਹਾਈਆਂ ਹੋਣਗੀਆਂ ਕਿ ਤੁਸੀਂ ਠੇਕਾ ਕਿੱਥੇ ਖੋਲ੍ਹ ਸਕਦੇ ਹੋ, ਉਸ ਠੇਕੇ 'ਚ ਕਿੱਥੇ ਪੈਸੇ ਪੂਰੇ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਜਿੱਥੇ ਜੀ ਕਰੇ ਮੰਦਿਰ ਦੇ ਨਾਲ ਦੀ ਦੁਕਾਨ ਤੇ ਤੁਸੀਂ ਠੇਕਾ ਖੋਲ੍ਹ ਦਿਓ। ਤੁਸੀਂ ਕਿਸੇ ਹੋਰ ਧਰਮ ਦੇ ਲਾਗੇ ਇਹ ਕੰਮ ਕਰਕੇ ਦੱਸੋ ਕੀ ਹੈ, ਕੋਈ ਜੁਰਤ ਨਹੀਂ ਕਰ ਸਕਦਾ। ਲੇਕਿਨ ਹਿੰਦੂ ਧਰਮ ਨੂੰ ਪੰਜਾਬ ਦੇ ਵਿੱਚ ਪ੍ਰਤਾੜਿਤ ਕੀਤਾ ਜਾ ਰਿਹਾ, ਹਿੰਦੂਆਂ ਨੂੰ ਦੂਜੀ ਦਰਜੇ ਦਾ ਨਾਗਰਿਕ ਸਿੱਧ ਕਰਨ ਦੀ ਸਰਕਾਰ ਦੀ ਵੀ ਕੋਸ਼ਿਸ਼ ਹੈ। ਇਸ ਭਗਵੰਤ ਮਾਨ ਸਰਕਾਰ ਨੂੰ ਵੀ ਚੇਤਾਉਂਦੇ ਆ ਕਿ ਜਾਗ ਜਾਓ, ਆਪਣੇ ਇਹਨਾਂ ਅਫਸਰਾਂ ਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਬਹੁਤ ਹੀ ਇਮਾਨਦਾਰ ਆ, ਇਹਨਾਂ ਤੇ ਨਕੇਲ ਪਾਓ। ਇਹਨਾਂ ਦੀ ਇਮਾਨਦਾਰੀ ਇੱਥੋਂ ਝਲਕਦੀ ਆ ਕਿ ਮੰਦਿਰ ਦੇ ਸਾਹਮਣੇ ਠੇਕਾ ਪੈਸੇ ਲੈ ਕੇ ਖੁਲ੍ਹਾ ਰਹੇ ਆ। ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਠੇਕਾ ਇੱਥੋਂ ਚੁਕਾਉਣਾ ਪੈਣਾ। ਅਗਰ ਨਹੀਂ ਚੁੱਕਿਆ, ਜੋ ਸਾਡੀ ਕਮੇਟੀ ਨਿਰਣੇ ਕਰੇਗੀ, ਉਸ ਦੇ ਵਿੱਚ ਰੋਡ ਜਾਮ ਵੀ ਹੋ ਸਕਦਾ, ਉਸ ਦੇ ਵਿੱਚ ਇੱਥੇ ਭੁੱਖ ਹੜਤਾਲ ਲਗਾਤਾਰ ਵੀ ਹੋ ਸਕਦੀ ਹੈ, ਮਰਨ ਵਰਤ ਵੀ ਹੋ ਸਕਦਾ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇਹ ਸਾਰੇ ਕੰਮ ਕਰਨ ਦੇ ਲਈ ਮਜਬੂਰ ਹੋਵਾਂਗੇ। ਇੱਕ ਵਾਰੀ ਫਿਰ ਇੱਥੋਂ ਦੇ ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਐਕਸਾਈਜ਼ ਦੇ, ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਠੇਕਾ ਜਿਹੜਾ ਇੱਥੋਂ ਰਿਮੂਵ ਕੀਤਾ ਜਾਏ। ਧੰਨਵਾਦ।
ਸਰ, ਸਰਕਾਰ ਵੱਲੋਂ ਕਿਹਾ ਜਾਂਦਾ ਕਿ ਨਸ਼ਾ ਮੁਕਤ ਪੰਜਾਬ ਕੀਤਾ ਜਾ ਰਿਹਾ, ਲਾਗੇ ਸਕੂਲ ਵੀ ਪੈਂਦਾ, ਲਾਗੇ ਮੰਦਿਰ ਵੀ ਪੈਂਦਾ, ਕਿਵੇਂ ਦੇਖਦੇ ਹੋ ਉਹਨੂੰ?
ਇਸ ਤਰ੍ਹਾਂ ਹੈ ਕਿ ਸਰਕਾਰ ਜਿਹੜੀ ਹੈ ਉਹ ਨਸ਼ਾ ਮੁਕਤ ਤੇ ਕਹਿੰਦੀ ਹੈ, ਲੇਕਿਨ ਸ਼ਰਾਬ ਦੇ ਮਾਮਲੇ ਦੇ ਵਿੱਚ ਉਹ ਇਹ ਗੱਲ ਨਹੀਂ ਕਹਿੰਦੀ। ਸ਼ਰਾਬ ਦਾ ਜਿਹੜਾ ਉਹ ਠੇਕੇ ਉਹ ਖੁਦ ਦਿੰਦੀ ਹੈ, ਲੇਕਿਨ ਉਹਨਾਂ ਠੇਕਿਆਂ ਦੇ ਉੱਪਰ ਵੀ ਉਹਨਾਂ ਨੇ ਕੁਝ ਸ਼ਰਤਾਂ ਰੱਖੀਆਂ। ਹਾਈਵੇ ਦੇ ਉੱਪਰ ਠੇਕਾ ਨਹੀਂ ਹੋਣਾ ਚਾਹੀਦਾ, ਮੰਦਿਰ ਔਰ ਸਕੂਲ ਦੇ ਲਾਗੇ ਨਹੀਂ ਹੋਣਾ ਚਾਹੀਦਾ, ਕੁਝ ਡਿਸਟੈਂਸ ਹੈ। ਇਹ ਉਸ ਡਿਸਟੈਂਸ ਦੇ ਉੱਤੇ ਠੇਕੇ ਖੋਲ੍ਹ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਸਰਕਾਰ ਦੇ ਜਿਹੜੇ ਅਫਸਰ ਹੈ, ਜਿਹੜੇ ਇੱਥੋਂ ਦੇ ਲੋਕਾਂ ਨੂੰ, ਅਫਸਰਾਂ ਨੂੰ ਜਾਂ ਇੱਥੋਂ ਦੇ ਜਿਹੜੇ ਵੱਡੇ ਇਹ ਪ੍ਰਸ਼ਾਸਨਿਕ ਅਧਿਕਾਰੀ ਆ, ਉਹਨਾਂ ਨੂੰ ਪੈਸੇ ਦੇਂਦੇ ਆ, ਉਹ ਡਿਮਾਂਡ ਕਰਦੇ ਆ ਕਿ ਸਾਡੇ ਲਈ ਅਸੀਂ ਇੱਥੇ ਲੱਗੇ ਆ, ਪੈਸੇ ਦੇ ਕੇ ਲੱਗੇ ਆ, ਸਾਨੂੰ ਪੈਸੇ ਲਿਆ ਕੇ ਦਿਓ। ਉਹ ਫਿਰ ਇਹੋ ਜਿਹੀਆਂ ਬ੍ਰਾਂਚਾਂ ਖੁਲ੍ਹਾ ਕੇ ਉੱਥੋਂ ਦੋ ਨੰਬਰ ਦੀ ਕਮਾਈ ਕਰਾ ਕੇ ਉਹਨਾਂ ਦੇ ਢਿੱਡ ਭਰਦੇ ਆ। ਇਹ ਉਹਨਾਂ ਨੂੰ ਬੰਦ ਕਰਨੇ ਪੈਣੇ ਆ। ਸ਼ਿਵ ਸੈਨਿਕ, ਹਿੰਦੂ ਸਮਾਜ, ਸਨਾਤਨ ਸਮਾਜ ਜਾਗ ਗਿਆ। ਜੈ ਹਿੰਦ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਉਹਨਾਂ ਨੇ ਦੱਸਿਆ ਕਿ ਲਾਗੇ ਸਕੂਲ ਵੀ ਆਉਂਦਾ, ਦੱਸ ਦਈਏ ਕਿ ਸਕੂਲ ਦੀਆਂ ਬੱਸਾਂ ਵੀ ਆਉਂਦਾ ਦੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਕੂਲ ਦੀਆਂ ਬੱਸਾਂ ਵੀ ਲਾਗੋਂ ਜਾ ਰਹੀਆਂ, ਔਰ ਸਕੂਲ ਦੇ ਜਿਹੜੇ ਬੱਚੇ ਵੀ ਜਾਂਦੇ ਨਜ਼ਰ ਆਉਂਦੇ ਪਏ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਕਿ ਠੇਕੇ ਦੇ ਨਾਲ ਗੁਜ਼ਰਦੇ ਪਏ ਆ, ਔਰ ਕਿੱਦਾਂ ਦਾ ਅੰਦਰ ਪ੍ਰਭਾਵ ਪੈਂਦਾ ਹੋਏਗਾ, ਕਿਵੇਂ ਦੇ ਹਾਲਾਤ ਹੋਵੇਗੇ। ਹੋਰ ਵੀ ਲੋਕ ਸਾਡੇ ਨਾਲ ਜੁੜੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਸਰ, ਕੀ ਕਹਿਣਾ ਚਾਹੋਗੇ? ਲਾਗੇ ਸਕੂਲ ਪੈਂਦਾ, ਸਾਹਮਣੇ ਮੰਦਿਰ ਪੈਂਦਾ ਤੇ ਠੇਕਾ ਖੁੱਲਿਆ ਪਿਆ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਠੇਕੇ ਦੇ ਲਾਗੋਂ ਗੁਜ਼ਰ ਰਹੇ ਆ, ਕੀ ਪ੍ਰਭਾਵ ਪੈਂਦਾ ਹੋਏਗਾ ਉਹਦੇ ਤੇ?
ਮੈਂ ਕੀ ਦੇਖਣਾ ਭਾਜੀ, ਤੁਸੀਂ ਤੀਸਰਾ ਨੇਤਰ ਹੋ ਸਾਡੇ ਪ੍ਰੈਸ ਵਾਲੇ, ਆਂਦੇ ਜਾਂਦੇ ਹੋ ਰੋਜ਼, ਤੁਸੀਂ ਖਬਰਾਂ ਲਾਉਂਦੇ ਹੋ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਇਹ ਮੇਰੇ ਜਿੰਨੇ ਵੀਰ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ, ਕਿਉਂਕਿ ਇਹ ਸਮੱਸਿਆ ਮੇਰੇ ਮੰਦਰ ਦੀ ਸੀਗੀ ਜਾਂ ਮੇਰੇ ਪਿੰਡ ਦੀ ਸੀਗੀ, ਮੇਰੇ ਪਿੰਡ ਵਾਲਿਆਂ ਨੂੰ ਹੱਲ ਕਰ ਲੈਣਾ ਚਾਹੀਦਾ ਸੀਗਾ। ਉਹ ਜਨਾਨੀਆਂ ਵਿਚਾਰੀਆਂ ਮੈਨੂੰ ਆ ਕੇ ਕਹਿੰਦੀਆਂ ਵੀ ਤੁਸੀਂ ਇਹ ਪੰਡਿਤ ਜੀ ਕੀ ਤਮਾਸ਼ਾ ਪਾਇਆ ਦਾ, ਠੀਕ ਆ। ਤੇ ਇਹ ਵਧਾਈ ਦੇ ਪਾਤਰ ਨੇ ਜਿੰਨੇ ਵੀ ਸ਼ਿਵ ਸੈਨਾ ਵਾਲੇ ਆਏ, ਸਨਾਤਨ ਸਮਾਜ ਵਾਲੇ ਆਏ ਨੇ, ਸਾਡੇ ਮੰਦਰ ਕਮੇਟੀਆਂ ਵਾਲੇ ਆਏ ਨੇ, ਹੋਰ ਵੀ ਜਿਹੜੇ ਨੌਜਵਾਨ ਯੁਵਾ ਪੀੜ੍ਹੀ ਦੇ ਮੇਰੇ ਵੀਰ ਆਏ ਨੇ। ਇਹ ਠੇਕੇ ਕਰਕੇ ਮੈਂ ਬਹੁਤ ਸਾਰੀ ਸਾਨੂੰ ਪ੍ਰੋਬਲਮ ਹੈ ਜੀ ਇੱਥੇ। ਠੇਕੇ ਕਰਕੇ ਇੱਕ ਦਿਨ ਇੱਕ ਪ੍ਰੈਸ ਵਾਲੇ ਆਏ ਆ, ਇਹ ਸਾਹਮਣੇ ਵਾਲੇ ਮੈਨੂੰ ਇਹਨਾਂ ਦੀਆਂ ਜਨਾਨੀਆਂ ਕਹਿ ਤਾ ਵੀ ਉਹਨੇ ਭੁੱਖੇ ਨੇ ਪੁਲਿਸ ਭਜਾਤੀ ਹੈ ਜੀ। ਹਾਲਾਂਕਿ ਮੇਰੇ ਇਹਦੇ ਵਿੱਚ ਰੋਲ ਕੋਈ ਨਹੀਂ ਸੀਗਾ। ਅੱਜ ਮੇਰਾ ਰੋਲ ਚਾਲੂ ਹੋਇਆ, ਅੱਜ ਮੇਰਾ ਰੋਲ ਚਾਲੂ ਹੋਇਆ ਤੇ ਮੈਂ ਛਾਤੀ ਠੋਕ ਕੇ ਕਹਿਣਾ ਤੇ ਹੁਣ ਮੈਂ ਇੱਥੇ ਠੇਕੇ ਵਾਲਿਆਂ ਨੂੰ ਵੀ ਕਹਿਣਾ ਵੀ ਭਾਜੀ ਤੁਸੀਂ ਮੋਬਾਈਲ ਵੈਨ ਬਣਾਓ ਆਪਣਾ, ਠੇਕੇ ਦੇ ਵਿੱਚ ਮਾਲ ਵੇਚਿਆ, ਸ਼ਾਮ ਨੂੰ ਆਪਣੇ ਘਰ ਚੱਲ ਜਾਓ। ਜਿਹੜੀ ਸਿੱਧੀ ਗੱਲ ਹੈ, ਸਾਹਮਣੇ ਸਕੂਲ ਹੈ, ਕੱਲਾ ਮੈਂ ਨਹੀਂ ਵੀ ਮੇਰਾ ਮੰਦਰ, ਮੇਰਾ ਮੰਦਰ ਹੋਏਗਾ। 5 ਸਾਲ ਹੋਇਆ ਇੱਥੇ ਮਹਾਰਾਜ ਨੇ ਇੱਥੇ ਹਾਜ਼ਰੀ ਦਿੱਤੀ ਹੈ, ਠੀਕ ਹੈ ਜੀ। ਉਹਦੇ ਬਾਅਦ ਆ ਜਾਂਦਾ ਸਾਡਾ ਸਕੂਲ, 5000 ਬੰਦਾ ਬੱਚਾ ਪੜ੍ਹਦਾ ਜੀ ਇੱਥੇ। ਉਹਨਾਂ ਦੇ ਪੇਰੈਂਟਸ ਆਉਂਦੇ ਆ, ਉਹਨਾਂ ਦੀ ਫੈਮਿਲੀ ਵਾਲੇ ਆਉਂਦੇ ਆ, ਡਰਾਈਵਰ ਵਾਲੇ ਆਉਂਦੇ ਆ। ਇੱਥੇ ਸਵੇਰੇ ਨਿਕਲਦੇ ਨੇ, ਗਾਲਾਂ ਕੱਢਦੇ ਤੁਰਦੇ ਨੇ, ਸ਼ਾਮ ਨੂੰ ਸਾਡੀਆਂ ਧੀਆਂ ਭੈਣਾਂ ਇੱਥੋਂ ਲੰਘਦੀਆਂ ਨੇ ਜੀ। ਤੇ ਇਹ ਠੇਕਾ ਬਿਲਕੁਲ ਗਲਤ ਜਗ੍ਹਾ ਹੈਗਾ, ਇਹਨਾਂ ਨੂੰ ਇਹਦੀ ਡਾਇਰੈਕਸ਼ਨ ਚੇਂਜ ਕਰਨੀ ਚਾਹੀਦੀ ਹੈ। ਸਾਰੇ ਪੁਆੜੇ ਦੀ ਜੜ ਮੁੱਕ ਜਾਂਦੀ ਹੈ ਜੀ, ਤੇ ਜੇ ਠੇਕੇ ਦੀ ਕਿਤੇ ਡਾਇਰੈਕਸ਼ਨ ਚੇਂਜ ਹੋ ਜੇ, ਇੱਥੋਂ ਕਿਤੇ 100 ਮੀਟਰ ਗਾਂਹ ਹੋ ਜੇ। ਮੈਂ ਇਹੋ ਚਾਹਨਾ, ਮੈਂ ਆਪਣੇ ਵੀਰਾਂ ਦਾ ਵੀ ਧੰਨਵਾਦ ਕਰਨਾ, ਤੇ ਜੇ ਕੋਈ ਅੱਗੇ ਤੋਂ ਮੇਰੇ ਨਾਲ ਅੜਿਆ ਤੇ ਉਹਦੀ ਲੱਤ ਬਾਂਹ ਨਹੀਂ ਜੇ ਬਚਣੀ।
ਬਿਲਕੁਲ ਦੇਖ ਸਕਦੇ ਹੋ ਕਿੱਦਾਂ ਉਹਨਾਂ ਨੇ ਦੱਸਿਆ ਕਿ ਅਗਰ ਠੇਕਾ ਜਲਦ ਹੀ ਨਹੀਂ ਬੰਦ ਕੀਤਾ ਗਿਆ ਤੇ ਕਿਹੜੀ ਰਾਜਨੀਤੀ ਅਗਲੀ ਹੈ, ਧਰਨਾ ਦਿੱਤਾ ਜਾਏਗਾ, ਰੋਡ ਜਾਮ ਕੀਤਾ ਜਾਏਗਾ, ਜਿਹੜੇ ਜ਼ਿੰਮੇਵਾਰ ਪ੍ਰਸ਼ਾਸਨ ਹੋ। ਹੁਣ ਦੇਖਣ ਵਾਲੀ ਗੱਲ ਤੇ ਇਹ ਹੋਏਗੀ ਕਿ ਪ੍ਰਸ਼ਾਸਨ ਇਹ ਤੇ ਕਾਰਵਾਈ ਕਰਦਾ ਜਾਂ ਜਿਵੇਂ ਦਾ ਤਿਵੇਂ ਚੱਲਦਾ ਰਹਿੰਦਾ। ਦੇਖਦੇ ਰਹੋ N89 Punjab news, manager Sujanpur.